ਦਿੰਦਾ, ਜਿਹੜੇ ਸਰਕਾਰ ਤੋਂ, ਸਰਕਾਰ ਦੇ ਰੱਖੇ ਹੋਏ ਬੰਦਿਆਂ ਤੋਂ ਇੰਨੀਆਂ ਇੰਨੀਆਂ ਤਨਖਾਹਾਂ ਦੇ ਕੇ ਨਹੀਂ ਹੁੰਦੇ, ਆਮ ਲੋਕਾਂ ਦੇ ਪੈਸੇ ਵਾਪਸ ਕਰਾਉਂਦਾ ਭਾਨਾ ਬਾਈ। ਜਿਹੜੀਆਂ ਭੈਣਾਂ ਉਹਨਾਂ ਦੇ ਪਰਿਵਾਰਾਂ ਨੇ ਪੇਕੇ ਘਰ ਬਿਠਾਈਆਂ ਹੋਈਆਂ ਨੇ, ਕੋਈ ਦਾਜ ਮੰਗਦਾ, ਕੋਈ ਕੁਝ ਕਰਦਾ, ਉਹਨਾਂ ਭੈਣਾਂ ਦੇ ਇੱਕ ਇੱਕ ਫੋਨ ਕਰਕੇ ਭਾਨੇ ਬਾਈ ਨੇ ਘਰ ਵਸਾਤੇ ਮਿੱਤਰੋ। ਸੋ ਆਪਾਂ ਨੇ ਹੁਣ ਭਾਨੇ ਬਾਈ ਦੀ ਫੁੱਲ ਸਪੋਰਟ ਕਰਨੀ ਹੈ, ਕਿਉਂਕਿ ਪਹਿਲਾਂ ਵੀ ਕਈ ਹੀਰੇ ਗਵਾ ਲਏ ਪੰਜਾਬ ਦੇ। ਸੋ ਆਪਾਂ ਨੂੰ ਹੁਣ ਜਾਣਾ ਪਊਗਾ, ਕਿਉਂਕਿ ਸਰਕਾਰ ਚੁਗ ਰਹੀ ਹੈ, ਇੱਕ ਕਿਸਮ ਦਾ ਪੀਣਾ ਹੋ ਰਿਹਾ ਹੈ। ਸਰਕਾਰ ਦੇ ਬੰਦੇ ਛੱਡੇ ਹੋਏ ਨੇ ਵੀ ਤੁਸੀਂ ਹਵਾ ਦਿਓ, ਜਿਹੜਾ ਬੰਦਾ ਥੋੜੀ ਜਿਹੀ ਹਵਾ ਚ ਆ ਕੇ ਸਰਕਾਰ ਦੇ ਵਿਰੁੱਧ ਉੱਠੂਗਾ ਉਹਨੂੰ ਸਰਕਾਰ ਜਦੇ ਚੱਕ ਲੂਗੀ। ਜਿਵੇਂ ਬਾਈ ਆਪਾਂ ਪੀਣਾ ਕਰਦੇ ਆ ਨਾ, ਸਰਕਾਰ ਪੀਣਾ ਕਰਨ ਲੱਗੀ ਹੋਈ ਆ ਵੀ ਜਿਹੜੇ ਜਿਹੜੇ ਬੰਦੇ ਅਣਖਾਂ ਜਾਗਦੀਆਂ ਨੇ ਜਿਨ੍ਹਾਂ ਦੀਆਂ, ਜਿਹੜੇ ਜੁਰਤ ਨਾਲ ਗੱਲ ਕਰਦੇ ਨੇ, ਜ਼ਮੀਰਾਂ ਜਾਗਦੀਆਂ ਨੇ, ਉਹ ਬੰਦਿਆਂ ਨੂੰ ਚੱਕ ਲਓ।
ਵੀ ਜਿਨ੍ਹਾਂ ਚ ਅਣਖਾਂ ਜ਼ਮੀਰਾਂ।
ਆਉਣ ਵਾਲੇ ਟਾਈਮ 'ਚ ਆਪਣੇ ਵਿਰੁੱਧ ਬੋਲਣ ਵਾਲਾ ਨਾ ਕੋਈ ਰਹੇ, ਫੇਰ ਜਿਵੇਂ ਚਾਹਾਂਗੇ ਉਵੇਂ ਕਰਾਂਗੇ। ਪਰ ਸਰਕਾਰ ਇਹ ਨਹੀਂ ਜਾਣਦੀ ਵੀ ਕੌਮ ਕਿਹੜੀ ਆ। ਕੌਮ ਹੈ ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਦੀ, ਕਿਉਂਕਿ ਸਾਡੀ ਕੌਮ ਨੇ ਕਦੇ ਝੁੱਕ ਕੇ ਨਹੀਂ ਦੇਖਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ। ਹੁਣ ਤਾਂ ਬਾਈ ਆਪਣੇ ਤੇ ਭੀੜ ਪਈ ਹੋਈ ਆ, ਆਪਣੀ ਤਾਂ ਕੌਮ ਦੂਜਿਆਂ ਲਈ ਖੜੀ ਆ, ਕਿਉਂਕਿ ਆਪਣੀ ਕੌਮ ਨੇ ਕਦੇ ਧਰਮ ਨਹੀਂ ਦੇਖਿਆ, ਕਦੇ ਐ ਨਹੀਂ ਦੇਖਿਆ ਵੀ ਇਹ ਬੰਦੇ ਆਪਣੇ ਨਾਲ ਨਹੀਂ ਹੈਗੇ।
ਸਾਈਡ ਕਰ ਲੋ ਹੈਰੀ।
ਸੋ ਜਿੱਥੇ ਵੀ ਜ਼ੁਲਮ ਹੋਇਆ ਬਾਈ, ਸਿੰਘਾਂ ਦੀ ਕੌਮ ਪਹੁੰਚੀ ਆ ਉੱਥੇ। ਸੋ ਆਪਣੇ ਤੇ ਹੁਣ ਬਾਈ ਭਾਨੇ ਸਿੱਧੂ ਨੂੰ ਸਰਕਾਰ ਨੇ ਜੇਲ੍ਹ 'ਚ ਡੱਕਤਾ। ਸੋ ਸਾਰੀਆਂ ਕਿਸਾਨ ਜਥੇਬੰਦੀਆਂ, ਆਮ ਲੋਕ, ਵੀਰ ਭੈਣਾਂ ਜਿਹੜੇ ਲੋੜ ਪਈ ਤੇ ਭਾਨੇ ਬਾਈ ਦੇ ਦਰ ਤੇ ਪਹੁੰਚਦੇ ਸੀ, ਸੋ ਹੁਣ ਵੀ ਪਹੁੰਚਿਓ, ਕਿਉਂਕਿ ਕਿਤੇ ਫਿਰ ਅਗਲਾ ਇਹ ਨਾ ਸੋਚੇ ਵੀ ਜਦ ਇਹਨਾਂ ਨੂੰ ਲੋੜ ਤੀ ਜਦੇ ਆਉਂਦੇ ਤੀ, ਅੱਜ ਸਾਨੂੰ ਲੋੜ ਪੈ ਗਈ ਹੁਣ ਪਾਸਾ ਵੱਟ ਗਏ। ਸੋ ਬਾਈ ਆਪਾਂ ਨੇ ਪਹੁੰਚਣਾ ਵੱਧ ਤੋਂ ਵੱਧ ਇਕੱਠ ਕਰਕੇ, ਕਿਉਂਕਿ ਤੁਹਾਨੂੰ ਵੀ ਪਤਾ ਏਜੰਟਾਂ ਕੋਲ ਫਸਾਏ ਹੋਏ ਪੈਸੇ, ਜਿਹੜੇ ਕੰਮ ਸਰਕਾਰ ਨਹੀਂ ਕਰ ਸਕੀ, ਆਮ ਲੋਕਾਂ ਦਾ, ਗਰੀਬਾਂ ਦਾ ਜ਼ਮੀਨਾਂ ਵੇਚ ਕੇ ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ ਏਜੰਟਾਂ ਨੂੰ ਦਿੱਤਾ ਹੋਇਆ, ਜਿਨ੍ਹਾਂ ਨੇ ਆਮ ਲੋਕਾਂ ਨੂੰ ਬਾਹਰ ਨਹੀਂ ਭੇਜਿਆ, ਲਾਰੇ ਲਾਏ ਤੇ ਪੈਸੇ ਦੇਣ ਤੋਂ ਇਨਕਾਰ ਕਰ ਦਿੱਤਾ। ਉਹ ਪੈਸੇ ਭਾਨੇ ਬਾਈ ਨੇ ਇੱਕ ਇੱਕ ਫੋਨ ਤੇ ਵਾਪਸ ਕਰਾਏ ਨੇ। ਤੇ ਜਿੱਥੇ ਬਾਈ ਫੋਨ ਤੇ ਵੀ ਮਸਲੇ ਹੱਲ ਨਾ ਹੋਏ, ਭਾਨਾ ਬਾਈ ਆਪਣੀ ਗੱਡੀ ਲੈ ਕੇ ਪਹੁੰਚਦਾ ਰਿਹਾ ਤੇ ਅੱਜ ਤੱਕ ਕੋਈ ਵੀ ਬੰਦਾ ਐ ਨਹੀਂ ਕਹਿ ਸਕਿਆ ਵੀ ਭਾਨੇ ਨੇ ਮੇਰੇ ਪੈਸੇ ਵਾ- ਪੈਸੇ ਵਾਪਸ ਕਰਾਏ ਤੀ, ਮੇਰੇ ਤੋਂ ਵਿੱਚੋਂ ਇੰਨੇ ਪੈਸੇ ਲੈ ਲਏ, ਕਿਉਂਕਿ ਭਾਨਾ ਬਾਈ ਇੱਕ ਸੱਚਾ ਬੰਦਾ ਤੀ, ਹੀਰਾ ਬੰਦਾ ਬਾਈ ਉਹ, ਉਹਨੂੰ ਆਪਾਂ ਨੂੰ ਬਾਹਰ ਕਢਾਉਣਾ ਪੈਣਾ, ਕਿਉਂਕਿ ਅੱਜ ਨੌਜਵਾਨੀ ਪੰਜਾਬ ਦੀ ਨਸ਼ਿਆਂ ਵੱਲ ਨੂੰ ਜਾ ਰਹੀ ਹੈ। ਉਹ ਬਾਈ ਜਾਗਰੂਕ ਕਰਨ ਵਾਲਾ ਬੰਦਾ ਸੀ ਤੇ ਆਪਣੇ ਹੱਕਾਂ ਦੀ ਗੱਲ ਕਰਨ ਵਾਲਾ ਨੌਜਵਾਨ ਜੇ ਜੇਲ੍ਹ 'ਚ ਰਹਿ ਗਿਆ, ਫਿਰ ਹੋਰ ਨੌਜਵਾਨਾਂ 'ਚ ਵੀ ਡਰ ਪੈਦਾ ਹੋ ਜਾਊਗਾ ਵੀ ਸਰਕਾਰ ਚੱਕ ਚੱਕ ਕੇ ਅੰਦਰ ਸੁੱਟ ਰਹੀ ਹੈ, ਵੀ ਆਪਾਂ ਹੁਣ ਨਾ ਬੋਲੀਏ। ਹੋਰਾਂ ਦੇ ਘਰ ਦੇ ਵੀ ਕਹਿਣਗੇ ਵੀ ਪੁੱਤ ਤੁਸੀਂ ਇਹੋ ਜਿਹੀ ਗੱਲ ਨਾ ਕਰਿਓ। ਸਰਕਾਰ ਪੂਰੀ ਤੇਜ਼ ਹੈ, ਪੂਰੀ ਗੌਰ ਤੇ ਹੈ ਵੀ ਜਿਹੜਾ ਸਰਕਾਰ ਵਿਰੁੱਧ ਬੋਲਦਾ ਉਹਨੂੰ ਅੰਦਰ ਸਿੱਟ ਦਿੰਦੇ ਨੇ ਤੇ ਬਾਅਦ ਚ ਤਾਂ ਉਹਦਾ ਕੋਈ ਸਾਥ ਵੀ ਨਹੀਂ ਦਿੰਦਾ। ਤੇ ਆਪਾਂ ਨੇ ਭਾਨੇ ਬਾਈ ਦਾ ਸਾਥ ਦੇ ਕੇ ਇਹ ਗੱਲ ਗਲਤ ਸਾਬਤ ਕਰ ਦੇਣੀ ਹੈ ਤੇ ਪੂਰੇ ਹੌਸਲੇ ਨਾਲ ਆਪਾਂ ਨੇ ਕੱਲ੍ਹ ਨੂੰ ਪਿੰਡ ਕੋਟ ਦੂਨੇ ਪਹੁੰਚਣਾ ਬਾਈ, ਪੂਰਾ ਇਕੱਠ ਕਰਨਾ ਹੈ। ਮੇਰੀ ਸਾਰੇ ਲੋਟ ਪਿੰਡ ਦੇ ਵਾਸੀਆਂ ਨੂੰ ਬੇਨਤੀ ਹੈ ਵੀ ਕੱਲ੍ਹ ਨੂੰ ਆਪਾਂ ਨੇ Bhana Sidhu ਬਾਈ ਦੇ ਹੱਕ 'ਚ ਪਿੰਡ ਕੋਟ ਦੂਨੇ ਪਹੁੰਚਣਾ ਹੈ, ਕਿਉਂਕਿ ਜੇ ਹੁਣ ਨਾ ਪਹੁੰਚੇ ਪਾਣੀ ਸਿਰ ਤੋਂ ਲੰਘਦਾ ਜਾਂਦਾ ਬਾਈ। ਫੇਰ ਤੁਹਾਨੂੰ ਪਤਾ ਹੀ ਹੈ ਸਰਕਾਰ ਜਿਵੇਂ ਆਪਾਂ ਨੇ ਪਹਿਲਾਂ ਹੀਰੇ ਗਵਾ ਲਏ, ਇੱਕ Bhana Sidhu ਵੀ ਆਪਣੇ ਹੱਥ ਚੋਂ ਜਾ ਸਕਦਾ, ਉਹਨੂੰ ਟਾਈਮ ਨਹੀਂ ਲੱਗਣਾ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਭਾਨੇ ਬਾਈ ਦਾ ਸਾਥ ਦਈਏ ਆਪਾਂ, ਕਿਉਂਕਿ ਉਹ ਆਪਣੇ ਆਮ ਲੋਕਾਂ ਦੀ ਗੱਲ ਕਰਦਾ ਸੀ ਬਾਈ। ਆਪਣੇ ਕਿਸਾਨੀ ਰੌਲੇ ਸੰਘਰਸ਼ ਵੇਲੇ ਦੇਖ ਲਓ ਕਿੰਨਾ ਸਾਥ ਦਿੱਤਾ। ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਹੈ, ਕਿਉਂਕਿ ਸਾਰੇ ਪਿੰਡਾਂ 'ਚ ਜਥੇਬੰਦੀਆਂ ਬਣੀਆਂ ਹੋਈਆਂ ਨੇ, ਬਹੁਤ ਜ਼ਿਆਦਾ ਗਿਣਤੀ 'ਚ ਲੋਕ ਜੁੜੇ ਹੋਏ ਨੇ। ਜੇ ਸਾਰੀਆਂ ਜਥੇਬੰਦੀਆਂ ਇੱਕੋ ਸਮੇਂ ਮੈਦਾਨ 'ਚ ਉਤਰੇ ਆਉਣ ਤਾਂ ਤਹਿਲਕਾ ਮੱਚ ਸਕਦਾ ਪੂਰਾ, ਸਰਕਾਰ ਹਿੱਲ ਜੂਗੀ, ਕਿਉਂਕਿ ਜਥੇਬੰਦੀਆਂ ਨਾਲ ਪੱਕੇ ਤੌਰ ਤੇ ਬੰਦੇ ਜੁੜੇ ਹੋਏ ਨੇ। ਸੋ ਜਿਹੜੇ ਬੰਦੇ ਕਿਤੇ ਵੀ ਜੁੜੇ ਵੀ ਨਹੀਂ ਹੋਏ, ਉਹ ਆਪੋ ਆਪਣੇ ਆਪੋ ਆਪਣੇ ਸਾਧਨਾਂ ਤੇ ਬਾਈ ਪਹੁੰਚ ਜਾਓ ਪਿੰਡ ਕੋਟ ਦੂਨੇ, ਤੇ ਜਿਹਨੇ ਆਪਣੇ ਏਰੀਏ 'ਚ ਜਾਣਾ ਉਹ ਕੰਟੈਕਟ ਕਰ ਲਿਓ, ਇਕੱਠੇ ਹੋ ਕੇ ਜਾਵਾਂਗੇ।
ਸਾਧਨਾਂ ਤੇ।
ਸੋ ਪੂਰੇ ਆਪਾਂ ਨੇ ਹੌਸਲੇ ਨਾਲ ਪਹੁੰਚਣਾ ਤੇ ਭਾਨੇ ਬਾਈ ਦੇ ਹੱਕ 'ਚ ਗੱਲ ਕਰਨੀ ਹੈ।